ਨਾ ਪਿੰਡਾਂ 'ਚ ਤਾਂ ਬੀਜੇਪੀ ਵੀ ਵੱਧ ਰਹੀ ਹੈ, ਆਪੋਜੀਸ਼ਨ ਵੋਟ ਨਹੀਂ ਵਧੇਗਾ, ਕਟੇਗਾ ਫਿਰ।
ਚਲੋ ਮੈਂ ਬੀਜੇਪੀ ਦੀ ਗੱਲ ਦਾ ਜਵਾਬ ਦੇ ਦੇਣਾ। ਦੇਖੋ, ਚੰਨੀ ਸਾਹਿਬ ਮੇਰੇ ਭਰਾ ਹੈਗੇ ਆ, ਮੈਨੂੰ ਇਹ ਦੱਸ ਦੇਣ ਕਿ ਕਿਸਾਨਾਂ ਵਾਲੇ ਮਾਮਲੇ ਦੇ ਵਿੱਚ ਇਹਨਾਂ ਨੇ ਕਿਸਾਨ ਖੁਸ਼ ਕੀਤਾ ਕਿ ਕਿਸਾਨਾਂ ਨੇ ਇਹਨਾਂ ਦੀ ਗਰਦਨ ਤੇ ਗੋਡਾ ਰੱਖ ਕੇ ਜਿਹੜਾ ਹੈਗਾ ਆਪਣੇ ਹੱਕ ਲਏ?
ਵਾਲੀਅਮ ਘੱਟ ਹੈ ਜੀ ਬਹੁਤ, ਥੋੜੀ ਵਾਲੀਅਮ ਵਧਾਇਓ ਇਹਨਾਂ ਦੀ।
ਦੂਜਾ, ਪੰਜਾਬ ਯੂਨੀਵਰਸਿਟੀ ਦੀ ਗੱਲ ਕਰਦੇ ਹੈਗੇ ਆ, ਪੰਜਾਬ ਯੂਨੀਵਰਸਿਟੀ ਇਹ ਪਿੱਛੇ ਹਟੇ ਜਿਹੜੇ ਕਹਿੰਦੇ ਸੀ ਅਸੀਂ ਕਦੇ ਝੁਕਤੇ ਨਹੀਂ, ਉਹ ਝੁਕਾਤੇ ਨਾ ਸਟੂਡੈਂਟਸ ਨੇ। ਔਰ ਤੀਜੀ ਗੱਲ ਪੰਜਾਬ ਦਾ ਘਾਣ ਕਰਕੇ
ਤੇ ਤੁਸੀਂ ਕਹਿ ਰਹੇ ਹੋ ਬੀਜੇਪੀ ਦਾ ਕੋਈ ਅਸਰ ਨਹੀਂ ਹੈ ਪਿੰਡਾਂ 'ਚ, ਤੁਹਾਡਾ ਹੀ ਅਸਰ ਹੈ।
ਮੈਂ ਕਿਹਾ ਜੀ ਮਤਲਬ ਇਹ ਨਹੀਂ ਹੈਗਾ, ਮਤਲਬ ਇਹ ਨਹੀਂ ਹੈਗਾ। ਆਜ਼ਾਦ ਜਿਹੜੇ ਕੈਂਡੀਡੇਟ ਮਾੜੇ ਮੋਟੇ ਜਿੱਤੇ ਹੈਗੇ ਨਾ, ਉਹਨਾਂ ਨੂੰ ਓਨ ਕਰਕੇ ਇਹ ਜਿਹੜਾ ਹੈਗਾ ਉਹ ਮੱਥੇ ਤੇ ਤਿਲਕ ਲਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਚੰਨੀ ਸਾਹਿਬ, ਸੱਤਾ ਤੇ ਕੀ ਕਹੇਗੀ?
ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਕਿਸੇ ਕਿਸਮ ਦਾ ਉਹ ਨਹੀਂ।
ਇੱਥੇ ਤਾਂ ਵਿਪਕਸ਼ ਹੀ ਕਹਿ ਰਿਹਾ ਹੈ।
ਤੁਸੀਂ ਦੇਖੋ, ਤੁਸੀਂ ਹੈਰਾਨ ਹੋਵੋਗੇ, ਖਡੂਰ ਸਾਹਿਬ ਪੰਥਕ ਸੀਟ ਹੈ ਸਭ ਤੋਂ ਵੱਡੀ। ਖਡੂਰ ਸਾਹਿਬ ਦੀ ਬਲਾਕ ਸੰਮਤੀ ਜ਼ੋਨ ਰਾਨੀਵਾਲ, ਉੱਥੋਂ ਅਸੀਂ ਜਿੱਤੇ ਹਾਂ। ਜੇ ਆਪਣੇ ਆਪ ਹੀ ਸੋਚੀ ਜਾਣਾ, ਉਹਦਾ ਕੋਈ ਹੱਲ ਨਹੀਂ। ਇਹ ਖੁਸ਼ਫਹਿਮੀ ਰਹਿਣਾ ਰਹਿਣ, ਅਸੀਂ ਸਾਬਤ ਕਰਤਾ ਵੀ ਪਿੰਡਾਂ 'ਚ ਸਾਨੂੰ ਲੋਕ ਪਸੰਦ ਕਰਨ ਲੱਗ ਗਏ ਨੇ।
ਅਮਰਦੀਪ ਜੀ, ਪੰਥਕ ਸੀਟ ਦੀ ਗੱਲ ਕਰ ਰਹੇ ਨੇ, ਹਾਈ ਅਲਰਟ ਤੁਹਾਡੇ ਲਈ ਹੈ। ਪੰਥਕ ਸੀਟ ਦੀ ਗੱਲ ਕਰ ਰਹੇ ਨੇ
ਇਹਨਾਂ ਨੂੰ ਪੁੱਛੋ ਵੀ
ਹਾਂਜੀ
ਚੰਨੀ ਜੀ।
ਮੈਂ ਕਹਿੰਦਾ ਪੁੱਛੋ ਵੀ ਉੱਥੇ ਤੋਂ ਇਹਨਾਂ ਨੂੰ ਵੋਟਾਂ ਕਿੰਨੀਆਂ ਪਈਆਂ ਸੀ।
ਹਾਂਜੀ ਹਾਂਜੀ ਹਾਂਜੀ।